ਸੋ ਹਾਂਜੀ ਬਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਜਾਣਕਾਰੀ ਦੇਵਾਂਗੇ ਵੀ ਬੱਕਰੀਆਂ ਨੂੰ ਕ੍ਰਾਸ ਕਰਾਉਣ ਤੋਂ ਬਾਅਦ ਕਿਹੜੀਆਂ ਚੀਜ਼ਾਂ ਆਪਾਂ ਦੇ ਸਕਦੇ ਹਾਂ ਤੇ ਕਿੰਨੀ ਮਾਤਰਾ ਵਿੱਚ ਦੇਣੀ ਆ, ਤੇ ਗੱਭਣ ਬੱਕਰੀਆਂ ਦੀ ਫੀਡ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆਪਾਂ ਐਡ ਕਰ ਸਕਦੇ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਹਾਂਜੀ ਵੀ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਾਂਗੇ ਵੀ ਬੱਕਰੀ ਨੂੰ ਕ੍ਰਾਸ ਕਰਾਉਣ ਤੋਂ ਬਾਅਦ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇਣੀਆਂ ਜ਼ਰੂਰੀ ਹੁੰਦੀਆਂ ਤਾਂ ਜੋ ਬੱਕਰੀ ਜਿਹੜੀ ਆ ਉਹ ਗੱਭਣ ਠਹਿਰ ਜੇ। ਸੋ ਉਹਦੇ ਲਈ ਆਪਾਂ ਕੀ ਕਰਨਾ ਗਾ ਬਈ, ਆਪਾਂ ਬੱਕਰੀ ਨੂੰ ਹਰਾ ਧਨੀਆ ਦੇ ਸਕਦੇ ਹਾਂ, ਪਾਲਕ ਦੇ ਪੱਤੇ ਹੋ ਗਏ, ਤੇ ਸੁੱਕਾ ਧਨੀਆ ਆਪਾਂ ਨੂੰ ਆਮ ਹੀ ਕਰਿਆਨਾ ਸਟੋਰ ਤੋਂ ਮਿਲ ਜੂਗਾ, ਤੇ ਜਾਂ ਆਪਾਂ ਘਰ ਦੇ ਵਿੱਚ ਵਰਤਦੇ ਹੀ ਆ, ਤਾਂ ਆਪਾਂ ਸੁੱਕਾ ਧਨੀਆ ਜਿਹੜਾ ਇਹ ਬੱਕਰੀ ਨੂੰ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਬੱਕਰੀ ਨੇ ਪਹਿਲਾਂ ਵੀ ਇੱਕ ਦੋ ਵਾਰ ਬੱਚੇ ਦਿੱਤੇ ਆ, ਦੂਜੀ ਜਾਂ ਤੀਜੀ ਵਾਰ ਆਪਾਂ ਕ੍ਰਾਸ ਕਰਵਾਈ ਆ ਉਹ, ਤੇ ਉਹ ਦੁੱਧ ਵਾਲੀ ਬੱਕਰੀ ਆ, ਤਾਂ ਉਹਨੂੰ ਆਪਾਂ ਬਈ ਸ਼ਤਾਵਰ ਦੇ ਸਕਦੇ ਹਾਂ, ਕਿਉਂਕਿ ਸ਼ਤਾਵਰ ਨਾਲ ਬਈ ਇਹਨਾਂ ਦਾ ਇਮਿਊਨਿਟੀ ਸਿਸਟਮ ਆ ਉਹ ਮਜ਼ਬੂਤ ਹੁੰਦਾ, ਤੇ ਬੱਕਰੀਆਂ ਦੁੱਧ ਵਾਲੀਆਂ ਬੱਕਰੀਆਂ 'ਚ ਕਿਸੇ ਤਰ੍ਹਾਂ ਦੀ ਕੋਈ ਘਾਟ ਆ ਜਾਂਦੀ ਆ ਤਾਂ ਉਹ ਘਾਟ ਨੂੰ ਵੀ ਇਹ ਪੂਰਾ ਕਰਦਾ, ਤੇ ਬਹੁਤ ਹੀ ਜ਼ਿਆਦਾ ਫਾਇਦੇਮੰਦ ਆ ਇਹ ਬੱਕਰੀ ਵਾਸਤੇ। ਤੇ ਇਹ ਆਪਾਂ ਬਈ ਬੱਕਰੀਆਂ ਨੂੰ ਦੇ ਸਕਦੇ ਹਾਂ। ਸ਼ਤਾਵਰ ਵੀ ਆਪਾਂ ਨੂੰ ਆਮ ਹੀ ਕਰਿਆਨਾ ਸਟੋਰ ਤੋਂ ਮਿਲ ਜੂਗਾ ਜਾਂ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗਾ, ਇਹ ਵੀ ਆਪਾਂ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਕਿੰਨੀ ਮਾਤਰਾ ਵਿੱਚ ਦੇ ਸਕਦੇ ਹਾਂ। ਜਿਹੜਾ ਆਪਾਂ ਤੁਹਾਨੂੰ ਬਈ ਸੁੱਕਾ ਧਨੀਆ ਦੱਸਿਆ, ਇਹ ਆਪਾਂ 5 ਤੋਂ 10 ਗ੍ਰਾਮ ਇੱਕ ਬੱਕਰੀ ਨੂੰ ਇੱਕ ਦਿਨ ਦਾ ਆਪਾਂ ਦੇ ਸਕਦੇ ਹਾਂ। ਤੇ ਜਿਹੜਾ ਸ਼ਤਾਵਰ ਆ, ਇਹ ਵੀ 5 ਤੋਂ 10 ਗ੍ਰਾਮ ਇੱਕ ਬੱਕਰੀ ਨੂੰ ਇੱਕ ਦਿਨ ਦਾ ਆਪਾਂ ਦੇ ਸਕਦੇ ਹਾਂ। ਤੇ ਇਹ ਕਿੰਨੇ ਦਿਨ ਦੇ ਸਕਦੇ, ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਬੱਕਰੀ ਨੂੰ ਕ੍ਰਾਸ ਕਰਾਉਣ ਤੋਂ ਬਾਅਦ ਬਈ 5 ਤੋਂ 10 ਦਿਨ ਲਗਾਤਾਰ ਆਪਾਂ ਇਹ ਦੋਨੇ ਚੀਜ਼ਾਂ ਦੇ ਸਕਦੇ ਹਾਂ, ਸੁੱਕਾ ਧਨੀਆ ਤੇ ਸ਼ਤਾਵਰ। ਤੇ ਜੇਕਰ ਜਿਹੜੀਆਂ ਆਪਾਂ ਦੂਜੀਆਂ ਪਾਲਕ ਤੇ ਮੂਲੀ ਵਗੈਰਾ ਦੱਸਿਆ ਉਹਨਾਂ ਦੀ ਰੁੱਤ ਹੈਗੀ ਆ, ਤਾਂ ਆਪਾਂ ਉਹ ਵੀ ਆਪਾਂ ਦੇ ਸਕਦੇ ਹਾਂ। ਮੂਲੀ ਹੋ ਗਈ, ਪਾਲਕ ਦੇ ਪੱਤੇ ਹੋ ਗਏ ਤੇ ਹਰਾ ਧਨੀਆ ਆਪਾਂ ਬੱਕਰੀ ਨੂੰ ਦੇ ਸਕਦੇ ਹਾਂ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਗੱਭਣ ਬੱਕਰੀਆਂ ਦੀ ਫੀਡ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਚੀਜ਼ਾਂ ਐਡ ਕਰ ਸਕਦੇ ਹਾਂ ਜਿਹੜੀਆਂ ਇਹਨਾਂ ਲਈ ਜ਼ਰੂਰੀ ਆ। ਜਿਵੇਂ ਕਿ ਆਪਣੇ ਕੋਲ ਬਈ ਇੱਕ ਮਹੀਨੇ ਦੀ ਜਾਂ ਮਹੀਨੇ ਤੋਂ ਉੱਪਰ ਜਿਹੜੀਆਂ ਬੱਕਰੀਆਂ ਗੱਭਣ ਹੈਗੀਆਂ, ਉਹਨਾਂ ਦੀ ਫੀਡ ਵਿੱਚ ਆਪਾਂ ਬਈ ਜੌਂ, ਕਣਕ ਅਤੇ ਮੱਕੀ ਇਹ ਤਿੰਨੇ ਚੀਜ਼ਾਂ ਐਡ ਕਰ ਸਕਦੇ ਹਾਂ। ਇਹ ਗੱਭਣ ਬੱਕਰੀਆਂ ਲਈ ਬਹੁਤ ਫਾਇਦੇਮੰਦ ਆ। ਸੋ ਇਹ ਤਿੰਨੇ ਚੀਜ਼ਾਂ ਆਪਾਂ ਐਡ ਕਰ ਸਕਦੇ ਹਾਂ। ਇਸ ਤੋਂ ਇਲਾਵਾ ਬਾਕੀ ਆਪਾਂ ਚੀਜ਼ਾਂ ਤਾਂ ਪਾਉਂਦੇ ਹੀ ਫੀਡ ਦੇ ਵਿੱਚ, ਜਿਵੇਂ ਮਿਨਰਲ ਮਿਕਸਚਰ ਹੋ ਗਏ ਜਾਂ ਹੋਰ ਸਾਰੇ ਤਰ੍ਹਾਂ ਦਾ ਛਿਲਕਾ ਹੋਵੇ, ਇਹ ਚੀਜ਼ਾਂ ਤਾਂ ਆਪਾਂ ਪਾਉਂਦੇ ਹੀ ਆ। ਪਰ ਗੱਭਣ ਬੱਕਰੀਆਂ ਲਈ ਇਹ ਤਿੰਨੇ ਚੀਜ਼ਾਂ ਆਪਾਂ ਜ਼ਰੂਰ ਐਡ ਕਰਨੀਆਂ, ਕਿਉਂਕਿ ਇਹ ਬਹੁਤ ਜ਼ਰੂਰੀ ਹੁੰਦੀਆਂ ਗੱਭਣ ਬੱਕਰੀਆਂ ਲਈ। ਤੇ ਇਹ ਆਪਾਂ ਫੀਡ ਦੇ ਵਿੱਚ ਹੀ ਜਿਹੜਾ ਐਡ ਕਰ ਸਕਦੇ, ਜਿਹੜੀ ਵੀ ਆਪਾਂ ਉਹਨਾਂ ਨੂੰ ਫੀਡ ਪਾਉਂਦੇ ਹਾਂ। ਸੋ ਇਸ ਤਰ੍ਹਾਂ ਜਿਹੜਾ ਆਪਾਂ ਵੀ ਬੱਕਰੀਆਂ ਨੂੰ ਇਹ ਚੀਜ਼ਾਂ ਦੇ ਸਕਦੇ, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ। ਸੋ ਇਹ ਸੀ ਬਈ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।